ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰਾ ਮੇਰੇ ਚੈਨਲ Yt Kaur ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਏਗੀ ਤੁਹਾਡੇ ਤੇ, ਤੁਹਾਡੀ ਫੈਮਿਲੀ ਤੇ, ਸਾਰੇ ਮੈਂਬਰਾਂ ਤੇ, ਜੀਆਂ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਏਗੀ। ਅੱਗੋਂ ਵੀ ਮੈਂ ਕਹਿੰਦੀ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਆਪਣੀ ਕਿਰਪਾ ਬਣਾਈ ਰੱਖੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ। ਟਾਈਟਲ ਤੋਂ ਵੇਖ ਕੇ, ਹੈਡਿੰਗ ਤੋਂ ਵੇਖ ਕੇ ਤੁਹਾਨੂੰ ਇਹ ਪਤਾ ਲੱਗ ਹੀ ਗਿਆ ਹੋਣਾ ਕਿ ਮੈਂ ਜਿਹੜੀ ਅੱਜ ਵੀਡੀਓ ਲੈ ਕੇ ਆਈ ਹਾਂ ਉਹ ਕਿਸ ਟੌਪਿਕ 'ਤੇ ਲੈ ਕੇ ਆਈ ਹਾਂ। ਮੇਰਾ ਜਿਹੜਾ ਵੀਡੀਓ ਬਣਾਉਣ ਦਾ ਅੱਜ ਟੌਪਿਕ ਹੈਗਾ ਏ, ਉਹ ਹੈਗਾ ਏ ਕਿ ਸਹਿਜ ਪਾਠ ਕੀ ਹੈ, ਕਿਵੇਂ ਕੀਤਾ ਜਾਂਦਾ ਏ ਅਤੇ ਇਸ ਦੀਆਂ ਕੀ ਕੀ ਮਰਿਆਦਾ ਹੁੰਦੀਆਂ ਨੇ। ਉਹ ਅੱਜ ਮੈਂ ਤੁਹਾਨੂੰ ਵਿਸਤਾਰ ਪੂਰਵਕ ਇਸ ਵੀਡੀਓ ਦੇ ਰਾਹੀਂ ਦੱਸਾਂਗੀ। ਵੀਡੀਓ ਨੂੰ ਕੱਟ-ਕੱਟ ਕੇ ਨਾ ਵੇਖਿਓ, ਵੀਡੀਓ ਨੂੰ ਪੂਰਾ ਵੇਖਿਓ, ਤਾਂ ਜੋ ਕਿਸੇ ਨੇ ਸਹਿਜ ਪਾਠ ਕਰਨਾ ਹੋਵੇ ਉਹਨਾਂ ਨੂੰ ਸਹਿਜ ਪਾਠ ਦੀ ਪ੍ਰੋਪਰ ਵਿਧੀ ਪਤਾ ਚੱਲੇ, ਕੀ ਕੀ ਉਹਦੇ ਵਿੱਚ ਆਪਾਂ ਨੇ ਸਾਵਧਾਨੀਆਂ ਨੇ ਜਿਹੜੀਆਂ ਵਰਤਣੀਆਂ ਚਾਹੀਦੀਆਂ ਨੇ, ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ, ਉਹ ਸਭ ਕੁਛ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੀ, ਤਾਂ ਜੋ ਕਿਸੇ ਵੀ ਸਾਧ ਸੰਗਤ ਨੇ ਜਿਨ੍ਹਾਂ ਨੇ ਪਾਠ ਕਰਨਾ ਹੈ ਉਹ ਆਪਣਾ ਸਹਿਜ ਪਾਠ ਆ ਜਿਹੜਾ ਉਹ ਕਰ ਸਕਣ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਸਹਿਜ ਪਾਠ ਕੀ ਹੈ। ਸਹਿਜ ਪਾਠ ਦਾ ਮਤਲਬ ਹੈਗਾ ਹੈ ਕਿ ਆਪਾਂ ਨੇ ਪਾਠ ਕਰਨਾ ਸਹਿਜੇ ਸਹਿਜੇ, ਮਤਲਬ ਕਿ ਹੌਲੀ ਹੌਲੀ ਪਾਠ ਕਰਨਾ, ਮਤਲਬ ਕਿ ਇੱਕ ਦਿਨ ਦੇ ਵਿੱਚ ਦਸ ਅੰਗ ਪੜ੍ਹ ਲਏ ਜਾਂ ਵੀਹ ਅੰਗ ਪੜ੍ਹ ਲਏ। ਇਹ ਮਿੱਥੇ ਦਿਨਾਂ ਦੇ ਵਿੱਚੋਂ ਆਪਣਾ ਜਿਹੜਾ ਪਾਠ ਆ ਉਹ ਪੂਰਾ ਹੋ ਜਾਂਦਾ ਏ। ਮਤਲਬ ਕਿ ਕਈ ਹੁੰਦੇ ਨੇ ਮੇਰੀਆਂ ਬੀਬੀਆਂ ਭੈਣਾਂ, ਮੇਰੇ ਵੀਰ ਹੁੰਦੇ ਨੇ, ਸੱਤ ਦਿਨ ਦੇ ਵਿੱਚ ਵਿੱਚ ਵੀ ਪਾਠ ਪੂਰਾ ਕਰ ਲੈਂਦੇ ਨੇ, ਕਈ ਪੰਦਰਾਂ ਦਿਨਾਂ ਦੇ ਵਿੱਚ, ਕਈ ਸੋਲਾਂ ਦਿਨਾਂ ਦੇ ਵਿੱਚ। ਇਹ ਆਪਣੇ 'ਤੇ ਡਿਪੈਂਡ ਆ ਆਪਾਂ ਕਿੰਨੇ ਟਾਈਮ ਲੈ ਕੇ ਇਹ ਪਾਠ ਆ ਜਿਹੜਾ ਇਸ ਦੀ ਸਮਾਪਤੀ ਕਰ ਸਕਦੇ ਹਾਂ। ਸਹਿਜੇ ਸਹਿਜੇ ਕਰਨਾ ਹੁੰਦਾ ਪਾਠ। ਇਹਦਾ ਮਤਲਬ ਇਹੀ ਹੈ ਕਿ ਆਪਾਂ ਜਿਹੜਾ ਪਾਠ ਆ ਉਹ ਮਰਿਆਦਾ ਦੇ ਵਿੱਚ ਰਹਿ ਕੇ ਕੀਤਾ ਜਾਵੇ। ਇਹ ਤੁਸੀਂ ਜਿਹੜਾ ਪਾਠ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਕਰ ਸਕਦੇ ਹੋ, ਜਿਨ੍ਹਾਂ ਦੇ ਘਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹੈਗੇ ਨੇ ਉਸ ਤੋਂ ਕਰ ਸਕਦੇ ਹਾਂ, ਨਹੀਂ ਆਪਾਂ ਨੂੰ ਸਹਿਜ ਪਾਠ ਦੀ ਪੋਥੀ ਆਉਂਦੀ ਆ ਉਸ ਤੋਂ ਵੀ ਕਰ ਸਕਦੇ ਹਾਂ। ਹੁਣ ਕਈਆਂ ਦੇ ਮਨ 'ਚ ਸਵਾਲ ਹੁੰਦਾ ਹੈ ਕਿ ਆਪਾਂ ਸਹਿਜ ਪਾਠ ਕੀ ਆਪਾਂ ਘਰ ਵਿੱਚ ਕਰ ਸਕਦੇ ਹਾਂ? ਹਾਂਜੀ, ਤੁਸੀਂ ਸਹਿਜ ਪਾਠ ਘਰੇ ਵੀ ਕਰ ਸਕਦੇ ਹੋ ਜਾਂ ਕਿਸੇ ਗੁਰਦੁਆਰੇ ਜਾ ਕੇ ਵੀ ਤੁਸੀਂ ਸਹਿਜ ਪਾਠ ਕਰ ਸਕਦੇ ਹੋ।
ਜੇ ਕਿਸੇ ਦੇ ਲਾਗੇ ਹੈਗਾ, ਜਿਵੇਂ ਕਿ ਕਈ ਪਿੰਡ 'ਚ ਰਹਿੰਦੇ ਨੇ ਆਪਣੇ, ਆਪਾਂ ਪਿੰਡ 'ਚ ਰਹਿੰਦੇ ਹਾਂ, ਆਪਾਂ ਪਿੰਡ ਦੇ ਗੁਰਦੁਆਰੇ ਜਾ ਕੇ ਵੀ ਕਰ ਸਕਦੇ ਹਾਂ ਇਸਦੀ ਆਰੰਭ, ਅਤੇ ਇਸ ਨੂੰ ਆਪਾਂ ਘਰ 'ਚ ਬਹਿ ਕੇ ਵੀ ਇਸ ਨੂੰ ਆਰੰਭ ਕਰ ਸਕਦੇ ਹਾਂ। ਪਾਠ ਨੂੰ ਕਰਨਾ ਹੀ ਆਪਾਂ ਨੇ, ਜਿੰਨਾ ਆਪਾਂ ਮਿੱਥਿਆ ਸਮਾਂ ਹੁੰਦਾ ਉਸ ਸਮੇਂ ਦੇ ਵਿੱਚ ਆਪਾਂ ਨੂੰ ਪਾਠ ਕਰਨਾ ਚਾਹੀਦਾ ਹੈ। ਇਸ ਪਾਠ ਦੀ ਸਮਾਪਤੀ ਕਰਨੀ ਚਾਹੀਦੀ ਆ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਪਾਠ ਲਗਾਤਾਰ ਕਰਨਾ ਚਾਹੀਦਾ ਹੈ। ਪਾਠ ਵਿੱਚ ਕੋਈ ਨਾਗਾ ਨਹੀਂ ਪੈਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਨੇ ਅੱਜ ਪਾਠ ਕਰ ਲਿਆ, ਕੱਲ੍ਹ ਆਪਾਂ ਪਾਠ ਨਹੀਂ ਕੀਤਾ। ਹਾਂ, ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਵੇ, ਫਿਰ ਆਪਾਂ ਇੱਕ ਦਿਨ ਸਕਿੱਪ ਕਰ ਸਕਦੇ ਹਾਂ, ਪਰ ਜੇ ਆਪਾਂ ਘਰੇ ਹੈਗੇ ਹਾਂ, ਆਪਾਂ ਨੂੰ ਕੋਈ ਕੰਮ ਨਹੀਂ ਹੈਗਾ, ਕਿਤੇ ਨਹੀਂ ਜਾਣਾ, ਕੋਈ ਐਮਰਜੈਂਸੀ ਨਹੀਂ ਹੈਗੀ, ਫਿਰ ਆਪਾਂ ਨੂੰ ਪਾਠ ਆ ਜਿਹੜਾ ਉਹ ਸਕਿੱਪ ਨਹੀਂ ਕਰਨਾ ਚਾਹੀਦਾ, ਨਹੀਂ ਛੱਡਣਾ ਚਾਹੀਦਾ, ਆਪਾਂ ਨੂੰ ਲਗਾਤਾਰ ਕਰਨਾ ਚਾਹੀਦਾ ਇਹ ਪਾਠ। ਅਤੇ ਜੇ ਆਪਾਂ ਪਾਠ ਕਰਨ ਕਰਨ ਤੋਂ ਪਹਿਲਾਂ ਹੈ ਨਾ ਆਪਾਂ ਜਿਵੇਂ ਟੋਇਲਟ ਵਗੈਰਾ ਜਾਂਦੇ ਹਾਂ ਜਾਂ ਵਾਸ਼ਰੂਮ ਜਾਂਦੇ ਹਾਂ, ਤਾਂ ਤੁਹਾਨੂੰ ਪਾਠ ਕਰਨ ਤੋਂ ਪਹਿਲਾਂ ਨਹਾ ਲੈਣਾ ਚਾਹੀਦਾ ਏ, ਸੁੱਚੇ ਕੱਪੜੇ ਵਸਤਰ ਪਾ ਲੈਣੇ ਚਾਹੀਦੇ ਨੇ, ਕਿਉਂਕਿ ਆਪਾਂ ਟੋਇਲਟ ਜਾਂਦੇ ਹਾਂ, ਵਾਸ਼ਰੂਮ ਜਾਂਦੇ ਹਾਂ, ਬੇਸ਼ੱਕ ਆਪਾਂ ਆਪਣਾ ਹੱਥ ਧੋ ਲੈਂਦੇ ਹਾਂ ਹੈ ਨਾ, ਪਰ ਫਿਰ ਵੀ ਇੱਕ ਜਿਹੜੀ ਮਰਿਆਦਾ ਬਣੀ ਹੁੰਦੀ ਆ ਪਾਠ ਕਰਨ ਦੀ, ਉਹ ਆਪਾਂ ਭੰਗ ਨਹੀਂ ਕਰਨੀ ਹੁੰਦੀ। ਸਾਧ ਸੰਗਤ ਜੀ, ਤੁਸੀਂ ਨਹਾ ਕੇ ਸੁੱਚੇ ਕੱਪੜੇ ਪਾ ਕੇ ਫਿਰ ਤੁਸੀਂ ਪਾਠ ਕਰਨ ਬੈਠ ਸਕਦੇ ਹੋ। ਅਤੇ ਪਾਠ ਕਰਨ ਲਈ ਆਪਾਂ ਨੂੰ ਕਿਤੇ ਦੂਰ ਦੁਰਾਡੇ ਜਾਣ ਦੀ ਕੋਈ ਲੋੜ ਨਹੀਂ ਹੁੰਦੀ। ਆਪਾਂ ਆਪਣੇ ਘਰ ਵਿੱਚ ਪੋਥੀ ਸਾਹਿਬ ਤੋਂ ਵੀ ਪਾਠ ਕਰ ਸਕਦੇ ਹਾਂ। ਜੇ ਕਿਸੇ ਦੇ ਘਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਸੰਬੋਧਿਤ ਸੰਦੋਭਿਤ ਹੈ ਸੰਬੋਧਿਤ ਹੈਗੇ ਨੇ, ਤਾਂ ਤੁਸੀਂ ਉਸ ਤੋਂ ਵੀ ਪਾਠ ਕਰ ਸਕਦੇ ਹੋ। ਪਾਠ ਨੂੰ ਕੋਈ ਵੀ ਕਰ ਸਕਦਾ, ਕਿਸੇ ਵੀ ਉਮਰ ਦਾ ਵਿਅਕਤੀ ਆ ਜਿਹੜਾ ਉਹ ਕਰ ਸਕਦਾ, ਚਾਹੇ ਬੁੱਢਾ ਏ, ਜਵਾਨ ਆ ਜਾਂ ਕੋਈ ਬੱਚਾ ਏ। ਇਸ ਦੇ ਵਿੱਚ ਕੋਈ ਏਜ ਮੈਟਰ ਨਹੀਂ ਕਰਦੀ, ਸਿਰਫ ਉਸ ਨੂੰ ਗੁਰਮੁਖੀ ਪੜ੍ਹਨੀ ਆਉਣੀ ਚਾਹੀਦੀ ਹੈ। ਠੀਕ ਹੈ ਜੀ, ਗੁਰਮੁਖੀ ਚੰਗੀ ਤਰੀਕੇ ਨਾਲ ਪੜ੍ਹਨੀ ਆਉਣੀ ਚਾਹੀਦੀ ਹੈ, ਸ਼ਬਦਾਂ ਦਾ ਚੰਗੀ ਤਰੀਕੇ ਨਾਲ ਉਚਾਰਨ ਕਰਨਾ ਆਉਣਾ ਚਾਹੀਦਾ ਹੈ, ਤਾਂ ਹੀ ਆਪਣਾ ਕੀਤਾ ਪਾਠ ਆ ਜਿਹੜਾ ਉਹ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਸਫਲ ਹੁੰਦਾ ਹੈ। ਸਫਲ ਪ੍ਰਵਾਨ ਤਾਂ ਹੀ ਆਪਣਾ ਪਾਠ ਆ ਜਿਹੜਾ ਉਹ ਗੁਰੂ ਸਾਹਿਬ ਦੀ ਕਿਰ ਨਜ਼ਰ ਦੇ ਵਿੱਚ ਹੁੰਦਾ ਏ। ਅਤੇ ਆਪਾਂ ਇਹ ਪਾਠ ਨੂੰ ਕਰਨ ਦੇ ਫਾਇਦੇ ਕੀ ਹੁੰਦੇ ਨੇ, ਮਤਲਬ ਜੇ ਆਪਾਂ ਘਰ ਦੇ ਵਿੱਚ ਸਹਿਜ ਪਾਠ ਕਰਦੇ ਹਾਂ ਤਾਂ ਉਸ ਨਾਲ ਆਪਾਂ ਨੂੰ ਕੀ ਲਾਭ ਹੁੰਦੇ ਨੇ। ਇੱਕ ਤਾਂ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਂਦੀ ਆ ਆਪਣੇ ਘਰ ਦੇ ਉੱਪਰ, ਆਪਣੇ ਜੀਆਂ ਦੇ ਉੱਪਰ। ਇੱਕ ਤਰੀਕੇ ਨਾਲ ਆਪਾਂ ਕਹਿ ਲਓ ਕਿ ਆਪਣੇ ਘਰ ਦੇ ਉੱਪਰ ਗੁਰੂ ਸਾਹਿਬ ਜੀ ਦਾ ਪਹਿਰਾ ਲੱਗ ਜਾਂਦਾ ਹੈ। ਫਿਰ ਆਪਣੇ ਘਰ ਦੇ ਅੰਦਰ ਕੋਈ ਬੁਰੀ ਸ਼ਕਤੀ ਜਾਂ ਕੋਈ ਆਪਣੇ ਘਰ 'ਤੇ ਕੁਛ ਵੀ ਨਹੀਂ ਕਰਵਾ ਸਕਦਾ। ਦੂਜਾ ਫਾਇਦਾ ਹੁੰਦਾ ਹੈ ਕਿ ਮਨ ਨੂੰ ਸ਼ਾਂਤੀ ਮਿਲਦੀ ਆ, ਮਨ ਇਕਾਗਰ ਰਹਿੰਦਾ ਏ, ਜੀਆਂ ਦੇ ਵਿੱਚ ਪਿਆਰ ਮਿਲਾਪ ਦੀ ਭਾਵਨਾ ਪੈਦਾ ਹੁੰਦੀ ਆ।
ਹੋਰ ਜੇ ਆਪਣੇ ਘਰ ਦੇ ਜੀਅ ਕਿਸੇ ਬੁਰੀ ਸੰਗਤ 'ਚ ਨੇ ਜਾਂ ਕਿਸੇ ਦੇ ਘਰ ਦੇ ਸ਼ਰਾਬ ਪੀਂਦੇ ਨੇ, ਸ਼ਰਾਬ ਪੀਂਦੇ ਆ ਜਾਂ ਹੋਰ ਬੁਰੀਆਂ ਆਦਤਾਂ ਵਿੱਚ ਫਸੇ ਨੇ, ਉਹ ਵੀ ਇਹਨਾਂ ਆਦਤਾਂ 'ਚੋਂ ਬਾਹਰ ਨਿਕਲਦੇ ਨੇ। ਸ਼ਰਾਬ ਦੀ ਤਾਂ ਇੱਕ ਤਰੀਕੇ ਨਾਲ ਘਰ 'ਚੋਂ ਮੁਕਤੀ ਹੀ ਹੋ ਜਾਂਦੀ ਆ। ਪਰ ਹਾਂ, ਜੇ ਆਪਾਂ ਪਾਠ ਕਰਨਾ ਹੈ ਤਾਂ ਪੂਰਾ ਮਨ ਬਣਾ ਕੇ ਸੱਚੀ ਸ਼ਰਧਾ ਨਾਲ ਕਰਨਾ ਚਾਹੀਦਾ ਹੈ ਪਾਠ। ਇਹ ਨਹੀਂ ਤੁਸੀਂ ਪਾਠ ਨੂੰ ਕਰਨਾ ਆਰੰਭ ਕਰਤਾ ਪਰ ਤੁਸੀਂ ਉਹਨੂੰ ਵਿੱਚ ਛੱਡਤਾ। ਪਾਠ ਨੂੰ ਵਿੱਚ ਨਹੀਂ ਛੱਡਣਾ। ਪਹਿਲਾਂ ਪਾਠ ਕਰਨ ਤੋਂ ਪਹਿਲਾਂ ਆਪਣਾ ਮਨ ਇਕਾਗਰ ਕਰ ਲਓ ਕਿ ਅਸੀਂ ਨੇ ਪਾਠ ਕਰਨਾ ਹੈ, ਇੰਨੇ ਟਾਈਮ ਵਿੱਚ ਕਰਨਾ ਹੈ। ਜੇ ਤੁਸੀਂ ਪਾਠ ਇੱਕ ਵਾਰ ਆਰੰਭ ਕਰ ਲਿਆ ਤਾਂ ਉਸ ਦੀ ਸਮਾਪਤੀ ਹੀ ਕਰਨੀ ਆ, ਇਹ ਨਹੀਂ ਕਿ ਆਪਾਂ ਵਿੱਚੋਂ ਹੀ ਛੱਡ ਦਿੱਤਾ, ਫਿਰ ਉਹ ਪਾਠ ਆਪਣੇ ਕਿਸੇ ਲੇਖੇ ਨਹੀਂ ਲੱਗਣਾ। ਸਾਧ ਸੰਗਤ ਜੀ, ਉਹ ਗੁਰੂ ਮਹਾਰਾਜ ਦੀ ਨਜ਼ਰ ਦੇ ਵਿੱਚ ਕੋਈ ਪਾਠ ਨਹੀਂ ਕੀਤਾ ਹੋਏਗਾ। ਜੇ ਤੁਸੀਂ ਪਾਠ ਨੂੰ ਆਰੰਭ ਕਰਦੇ ਹੋ, ਮਿੱਥੇ ਟਾਈਮ ਦੇ ਵਿੱਚ ਪੂਰਾ ਕਰਦੇ ਹੋ, ਤਾਂ ਤੁਹਾਡਾ ਕੀਤਾ ਹੋਇਆ ਪਾਠ ਗੁਰੂ ਮਹਾਰਾਜ ਦੀ ਕਿਰਪਾ ਦੇ ਵਿੱਚ ਨਜ਼ਰ ਦੇ ਵਿੱਚ ਪੂਰਾ ਉਤਰੇਗਾ। ਤੁਸੀਂ ਨੇ ਪ੍ਰਸ਼ਾਦ ਬਣਾ ਕੇ ਪਾਠ ਦੀ ਸਮਾਪਤੀ ਦੇ ਟਾਈਮ ਪ੍ਰਸ਼ਾਦ ਬਣਾ ਕੇ ਇਸ ਦਾ ਭੋਗ ਲਗਵਾਉਣਾ ਹੈ ਅਤੇ ਫਿਰ ਤੁਸੀਂ ਆਪਣੇ ਘਰ ਦੇ ਜੀਆਂ ਦੇ ਵਿੱਚ ਇਸ ਬਣਾਏ ਭੋਗ ਲਗਾਏ ਨੂੰ ਜੀਆਂ ਦੇ ਵਿੱਚ ਵਰਤਾ ਸਕਦੇ ਹੋ। ਸਹਿਜ ਪਾਠ ਕੋਈ ਔਖਾ ਨਹੀਂ ਹੁੰਦਾ, ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਸਾਲ ਦੇ ਵਿੱਚ ਇੱਕ ਵਾਰ ਤਾਂ ਆਪਾਂ ਨੂੰ ਸਹਿਜ ਪਾਠ ਕਰਨਾ ਚਾਹੀਦਾ ਹੈ, ਤਾਂ ਜੋ ਘਰ ਦੇ ਵਿੱਚ ਸ਼ੁੱਧਤਾ ਬਣੀ ਰਹੇ, ਆਉਣ ਵਾਲੇ ਰੋਗ ਦੁੱਖਾਂ ਤੋਂ ਆਪਾਂ ਨੂੰ ਛੁਟਕਾਰਾ ਮਿਲ ਸਕੇ ਅਤੇ ਆਪਣਾ ਜਿਹੜਾ ਘਰ ਆ ਉਹ ਇੱਕ ਤੌਰ 'ਤੇ ਆਪਣਾ ਸਵਰਗ ਬਣ ਜਾਂਦਾ ਹੈ। ਜਿਸ ਘਰ ਦੇ ਵਿੱਚ ਪਾਠ ਹੁੰਦਾ ਹੈ, ਰੋਜ਼ਾਨਾ ਪਾਠ ਹੁੰਦਾ ਹੈ, ਉਹ ਘਰ ਸਵਰਗਾਂ ਦਾ ਘਰ ਬਣ ਜਾਂਦਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਸਾਰਿਆਂ ਨੇ ਆਪਣਾ ਸਾਲ ਦੇ ਵਿੱਚ ਇੱਕ ਵਾਰੀ ਸਹਿਜ ਪਾਠ ਜ਼ਰੂਰ ਕਰਨਾ ਹੈ। ਕੋਈ ਵੀ ਜੀਅ ਕਰੋ, ਘਰ ਦਾ ਛੋਟਾ ਵੱਡਾ ਜਾਂ ਕੋਈ ਬਜ਼ੁਰਗ, ਕੋਈ ਵੀ ਇਸ ਪਾਠ ਨੂੰ ਕਰੋ, ਪਰ ਸਾਲ ਵਿੱਚ ਇੱਕ ਪਾਠ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਦੀ ਕਿਰਪਾ ਆਪਣੇ ਪਰਿਵਾਰ 'ਤੇ ਹੁੰਦੀ ਆ, ਆਪਣੇ ਘਰ-ਬਾਰ 'ਤੇ ਹੁੰਦੀ ਆ, ਆਪਣੇ ਕਾਰੋਬਾਰ ਵਿੱਚ ਵਾਧਾ ਹੁੰਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਆ। ਜਿਨ੍ਹਾਂ ਦਾ ਮਨ ਭਟਕਦਾ ਰਹਿੰਦਾ ਏ, ਇੱਕ ਥਾਂ ਨਹੀਂ ਟਿਕਦਾ, ਉਹਨਾਂ ਦਾ ਮਨ ਭਟਕਣੋਂ ਹਟ ਜਾਂਦਾ ਏ। ਸੋ ਸਾਧ ਸੰਗਤ ਜੀ, ਮੇਰੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਆ ਕਿ ਤੁਸੀਂ ਸਹਿਜ ਪਾਠ ਦੀ ਆਰੰਭਕਤਾ ਜ਼ਰੂਰ ਕਰੋ, ਪਾਠ ਨੂੰ ਆਰੰਭ ਜ਼ਰੂਰ ਕਰੋ ਆਪਣੇ ਘਰ ਦੇ ਵਿੱਚ। ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੀ, ਜੇ ਕੁਛ ਦੱਸਦੇ ਹੋਏ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਆਪਣੀ ਭੈਣ ਸਮਝ ਕੇ ਮੈਨੂੰ ਮਾਫ ਕਰ ਦਿਓ। ਜ਼ਰੂਰ ਪਾਠ ਕਰਿਓ, ਤੁਹਾਡੇ ਘਰ ਵਿੱਚ ਜ਼ਰੂਰ ਬਰਕਤਾਂ ਹੋਣਗੀਆਂ, ਬਾਬਾ ਜੀ ਦੀ ਮਿਹਰ ਹੋਊਗੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।